ਸੋ ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀ ਗੁਰੂ ਤੇਗ਼ ਬਹਾਦਰ ਜੀ ਮਹਾਰਾਜ ਜੀ ਦੇ ਪਾਤਸ਼ਾਹੀ ਨੌਵੀਂ ਬਾਰੇ ਵਿਚਾਰ ਕਰਾਂਗੇ। ਉਹਨਾਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ, ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਦਿਨ ਚੱਲ ਰਹੇ ਨੇ, ਸੋ ਆਪਾਂ ਉਹਨਾਂ ਬਾਰੇ ਅੱਜ ਵਿਚਾਰ ਕਰਾਂਗੇ। ਸੋ ਸਾਧ ਸੰਗਤ ਜੀ, ਜਿਹੜਾ ਚਾਂਦਨੀ ਚੌਕ ਹੈ ਜੀ ਸਾਧ ਸੰਗਤ ਜੀ, ਜਿੱਥੇ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ, ਉੱਥੋਂ ਜਦੋਂ ਸੰਗਤ ਉੱਥੋਂ ਦੀ ਕਹਿਣ ਲੱਗੀ ਬਈ ਆਪਾਂ ਨੇ ਮਹਾਰਾਜ ਜੀ ਦਾ ਅਸਥਾਨ ਬਣਾਉਣਾ, ਬਈ ਜਿੱਥੇ ਮਹਾਰਾਜ ਸ਼ਹੀਦ ਹੋਏ ਸੀ ਬਈ ਉੱਥੇ ਅਸਥਾਨ ਬਣਾਉਣਾ ਮਹਾਰਾਜ ਜੀ ਦਾ। ਤਾਂ ਸੰਗਤਾਂ ਨੂੰ ਉਹ ਅਸਥਾਨ ਨਹੀਂ ਲੱਭਿਆ। ਸੰਗਤਾਂ ਨੇ ਬੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਦੂਰ ਦਰਾਡੋਂ ਸੰਗਤ ਆਈ, ਬਈ ਪਤਾ ਲੱਗਿਆ ਦੂਰ ਦੀ ਸੰਗਤ ਨੂੰ ਬਈ ਉੱਥੇ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਅਸਥਾਨ ਬਣਾਉਣ ਲੱਗੇ ਨੇ, ਆਪਾਂ ਸੇਵਾ 'ਚ ਚੱਲੀਏ। ਤਾਂ ਸਾਧ ਸੰਗਤ ਜੀ ਉੱਥੇ ਕਨਫਿਊਜ਼ਨ ਹੋਈ ਕਿ ਬਈ ਕਿਹੜਾ ਕਿੱਥੇ ਸ਼ਹੀਦ ਹੋਏ ਸ੍ਰੀ ਗੁਰੂ ਤੇਗ਼ ਬਹਾਦਰ ਜੀ, ਬਈ ਕਿੱਥੇ ਬਣਾਈਏ ਆਪਾਂ ਸਥਾਨ, ਬਈ ਜੇ ਗਲਤ ਨਾ ਬਣ ਜੇ, ਬਈ ਹੋਰ ਕਿਤੇ ਨਾ ਬਣ ਜੇ, ਬਈ ਉਹ ਕਿੱਥੇ ਬਣਿਆ। ਤਾਂ ਸਾਧ ਸੰਗਤ ਜੀ ਇੱਕ ਸੱਕਣ ਮਾਈ ਆਈ, ਸੱਕਣ। ਉਹ ਕਹਿੰਦੀ ਮੈਨੂੰ ਪਤਾ ਵੀ ਸ੍ਰੀ ਗੁਰੂ ਤੇਗ਼ ਬਹਾਦਰ ਜੀ ਕਿੱਥੇ ਸ਼ਹੀਦ ਹੋਏ। ਸੱਕਣ ਮਾਈ ਸੀ ਉਹਦਾ ਨਾਮ, ਸੱਕਣ। ਉਹ ਉਹਨੂੰ ਕਹਿਣ ਲੱਗੇ ਬਈ ਤੈਨੂੰ ਕਿਵੇਂ ਪਤਾ ਇਹ ਬਈ ਉਰੇ ਸ੍ਰੀ ਗੁਰੂ ਤੇਗ਼ ਬਹਾਦਰ ਸ਼ਹੀਦ ਹੋਏ? ਉਹ ਕਹਿਣ ਲੱਗੀ, ਕਹਿੰਦੀ ਮੈਂ ਛੋਟੀ ਹੁੰਦੀ ਆਪਣੇ ਪਿਓ ਦੇ ਨਾਲ ਉਂਗਲੀ ਫੜ ਕੇ ਆਈ ਸੀਗੀ, ਬਈ ਉਹਦਾ ਪਿਓ ਪਾਣੀ ਪਿਆਉਂਦਾ ਸੀਗਾ ਮਸਕ ਨਾਲ। ਮਸਕ ਕੀ ਹੁੰਦਾ ਸਾਧ ਸੰਗਤ ਜੀ? ਹੁਣ ਤਾਂ ਆਹ ਆ ਗਏ ਥਰਮੋਸ਼ ਆ ਗਏ, ਜੱਗ ਆ ਗਏ, ਕੈਂਪਰ ਆ ਗਏ। ਪਹਿਲਾਂ ਇੱਕ ਚਮੜੇ ਦਾ ਹੁੰਦਾ ਜਿਹ 'ਚ ਭਾਈ ਕਨ੍ਹਈਆ ਜੀ ਪਾਣੀ ਪਿਆਉਂਦੇ ਹੁੰਦੇ ਸੀ ਉਹਨਾਂ ਨੂੰ, ਆਪਣੇ ਦੁਸ਼ਮਣਾਂ ਨੂੰ। ਉਹਦੇ ਵਿੱਚ ਪਾਣੀ ਉਹਨਾਂ ਦਾ ਪਿਤਾ ਮਸ ਮਸਕ ਮਾਈ ਦਾ, ਸੱਕਣ ਮਾਈ ਦਾ ਪਿਓ ਪਾਣੀ ਪਿਆਉਂਦਾ ਹੁੰਦਾ ਸੀ। ਤਾਂ ਸਾਧ ਸੰਗਤ ਜੀ ਉਹਨੇ ਦੱਸਿਆ ਉੱਥੇ ਬਈ ਇਹ ਖੂਹ ਹੈ ਉਰੇ, ਖੂਹ ਦੇ ਨਾਲ ਥੜਾ ਦਰਖਤ ਹੈ, ਦਰਖਤ ਦੇ ਥੱਲੇ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਸੀਸ ਦਿੱਤਾ ਗਿਆ ਸੀ, ਸੀਸ ਸੀਸ ਭੇਟ ਹੋਇਆ ਸੀ ਉੱਥੇ ਮਹਾਰਾਜ ਜੀ ਦਾ। ਤੇ ਸਾਧ ਸੰਗਤ ਜੀ ਉੱਥੇ ਹਿੰਦ ਦੀ ਚਾਦਰ ਇਸ ਲਈ ਕਿਹਾ ਜਾਂਦਾ ਕਿਉਂਕਿ ਹਿੰਦੂਆਂ ਦਾ ਧਰਮ ਵੀ ਬਚਾਇਆ ਸੀ ਸ੍ਰੀ ਗੁਰੂ ਤੇਗ਼ ਬਹਾਦਰ ਜੀ ਨੇ। ਸੋ ਬਹੁਤ ਵੱਡੀ ਕੁਰਬਾਨੀ ਹੈ ਸਾਧ ਸੰਗਤ ਜੀ ਆਪਣੇ ਸ੍ਰੀ ਗੁਰੂ ਤੇਗ਼ ਬਹਾਦਰ ਮਹਾਰਾਜ ਜੀ ਦੀ। ਹਿੰਦ ਦੀ ਚਾਦਰ ਕਹਿੰਦੇ ਨੇ ਸ੍ਰੀ ਗੁਰੂ ਤੇਗ਼ ਬਹਾਦਰ ਜੀ ਮਹਾਰਾਜ ਨੂੰ। ਤੇ ਮਹਾਰਾਜ ਜੀ ਇੱਕ ਬਹੁਤ ਵੱਡੀ ਗੱਲ ਜਾਣੀ ਜਾਂਦੀ ਹੈ ਸ੍ਰੀ ਗੁਰੂ ਤੇਗ਼ ਬਹਾਦਰ ਜੀ ਮਹਾਰਾਜ ਬਾਰੇ, ਬਈ ਮਹਾਰਾਜ ਸਾਰੀ ਉਮਰ ਬੈਰਾਗਮਈ ਜੀਵਨ ਜਿਆ ਮਹਾਰਾਜ ਜੀ ਨੇ। ਬਈ ਉਹ ਜ਼ਿੰਦਗੀ ਵਿੱਚ ਖੁੱਲ੍ਹ ਕੇ ਕਦੇ ਹੱਸੇ ਨਹੀਂ ਸੀਗੇ ਮਹਾਰਾਜ, ਹਮੇਸ਼ਾ ਬੈਰਾਗਮਈ ਵਾਹਿਗੁਰੂ ਦੇ ਨਾਲ ਜੁੜੇ ਰਹਿਣਾ, ਪਰਮੇਸ਼ਰ ਦੀ ਯਾਦ ਵਿੱਚ ਜੁੜੇ ਰਹਿੰਦੇ। ਸੋ ਸਾਧ ਸੰਗਤ ਜੀ ਆਪਾਂ ਨੇ ਆਪਣੇ ਤੇ ਬਹੁਤ ਵੱਡੀ ਕਿਰਪਾ, ਆਪਾਂ ਸਿੱਖ ਇਤਿਹਾਸ ਦੇ ਸਿੱਖ ਇਤਿਹਾਸ ਬਾਰੇ ਜਾਣੀਏ।
ਸਿੱਖ ਇਤਿਹਾਸ ਨੂੰ ਪੜ੍ਹੀਏ, ਸੁਣੀਏ। ਸੋ ਵੱਧ ਤੋਂ ਵੱਧ ਇਤਿਹਾਸ ਪੜ੍ਹੋ, ਗੁਰਬਾਣੀ ਨਾਮ ਸਿਮਰਨ ਨਾਲ ਜੁੜੋ। ਤਾਂ ਕਰਕੇ ਜਿਹੜੀ ਸੱਕਣ ਮਾਈ ਸੀ, ਉਹਨੇ ਦੱਸਿਆ ਸੀ ਬਈ ਇੱਥੇ ਸ੍ਰੀ ਗੁਰੂ ਤੇਗ਼ ਬਹਾਦਰ ਜੀ ਸ਼ਹੀਦ ਹੋਏ, ਇੱਥੇ ਸਥਾਨ ਬਣਾ। ਤਾਂ ਫਿਰ ਅਰਦਾਸਾਂ ਬੇਨਤੀਆਂ ਕਰਕੇ ਉੱਥੇ ਮਹਾਰਾਜ ਉੱਥੋਂ ਦਾ ਨਾਮ ਸੀਸਗੰਜ ਪਿਆ। ਉਹ ਸੱਕਣ ਮਾਈ ਦੇ ਦੱਸਣ ਕਾਰਨ ਉੱਥੇ ਸੀ ਸੀਸਗੰਜ ਗੁਰਦੁਆਰਾ ਸਾਹਿਬ ਬਣਿਆ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।